ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਕੁੰਭ ਦੇ ਮੇਲੇ ਦੀ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਇਸ ਬਾਬੇ ਨੂੰ, ਜੋ ਕਿ ਕੁੰਭ ਦੇ ਮੇਲੇ ਦੇ ਵਿੱਚ ਕੰਡਿਆਂ ਦੇ ਉੱਪਰ ਪਿਆ ਹੈ ਤੇ ਬਹੁਤ ਹੀ ਮਸ਼ਹੂਰ ਹੋਇਆ ਹੈ। ਲੋਕ ਇਸ ਬਾਬੇ ਨੂੰ ਕੰਡਿਆਂ ਵਾਲਾ ਬਾਬਾ ਵੀ ਕਹਿ ਰਹੇ ਨੇ ਤੇ ਇੱਕ ਕੁੜੀ ਵੱਲੋਂ ਇਸ ਬਾਬੇ ਨੂੰ ਬਹੁਤ ਹੀ ਗਲਤ ਬੋਲਿਆ ਗਿਆ ਤੇ ਕਿਹਾ ਗਿਆ ਕਿ ਇਹ ਪਖੰਡ ਕਰਦਾ ਹੈ, ਇਹ ਕੋਈ ਬਾਬਾ ਨਹੀਂ, ਜਿਸ ਤੋਂ ਬਾਅਦ ਇਹ ਬਾਬਾ ਇੱਥੋਂ ਚਲਿਆ ਗਿਆ ਸੀ। ਦੇਖੋ ਇਸ ਕੁੜੀ ਨੇ ਇਸ ਬਾਬੇ ਨੂੰ ਕੀ ਕਿਹਾ, ਦੇਖੋ ਤੁਸੀਂ ਵੀ ਵੀਡੀਓ।
लाओ, दो दो, मैं सिक्के को नोट में कन्वर्ट करके दे रही हूँ, जल्दी लाओ, लाओ। आप तो अभी तो बैठे थे, आपको तो पैसे की कोई मोह माया।
ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੁੜੀ ਵੱਲੋਂ ਇਸ ਬਾਬੇ ਨੂੰ ਬਹੁਤ ਹੀ ਗਲਤ ਬੋਲਿਆ ਗਿਆ ਤੇ ਗਲਤ ਸ਼ਬਦ ਬੋਲੇ ਗਏ, ਉਸ ਤੋਂ ਬਾਅਦ ਇਹ ਬਾਬਾ ਕੁੰਭ ਦਾ ਮੇਲਾ ਛੱਡ ਕੇ ਚਲਿਆ ਗਿਆ ਸੀ। ਪਰ ਲੋਕ ਇਸ ਬਾਬੇ ਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰ ਰਹੇ ਨੇ ਤੇ ਇਹ ਬਾਬਾ ਦੁਬਾਰਾ ਕੁੰਭ ਦੇ ਮੇਲੇ ਵਿੱਚ ਆ ਪਹੁੰਚਿਆ ਹੈ ਤੇ ਲੋਕ ਦੂਰੋਂ ਦੂਰੋਂ ਇਸ ਬਾਬੇ ਨੂੰ ਦੇਖਣ ਲਈ ਆ ਰਹੇ ਨੇ। ਕੁੜੀ ਦੇ ਇਲਜ਼ਾਮ ਲਾਉਣ ਤੋਂ ਬਾਅਦ ਇਹ ਬਾਬਾ ਬਹੁਤ ਹੀ ਭਾਵੁਕ ਹੋ ਗਿਆ ਸੀ। ਉਸ ਦਾ ਕਹਿਣਾ ਹੈ ਕਿ ਉਸਨੇ ਕੋਈ ਠੱਗੀ ਚੋਰੀ ਤਾਂ ਨਹੀਂ ਕੀਤੀ ਤੇ ਨਾ ਹੀ ਕਿਸੇ ਅੱਗੇ ਹੱਥ ਫੈਲਾਏ ਨੇ, ਤਪੱਸਿਆ ਕਰ ਰਿਹਾ ਹੈ ਤੇ ਲੋਕ ਪਤਾ ਨਹੀਂ ਉਸ ਨੂੰ ਕਿਉਂ ਗਲਤ ਬੋਲ ਰਹੇ ਨੇ। ਕੁੜੀ ਦੀਆਂ ਗੱਲਾਂ ਦਾ ਬਾਬੇ ਦੀਆਂ ਅੱਖਾਂ ਵਿੱਚੋਂ ਦਰਦ ਝਲਕ ਰਿਹਾ ਹੈ। ਪਤਾ ਨਹੀਂ ਉਸ ਕੁੜੀ ਦੀਆਂ ਗੱਲਾਂ ਨੇ ਇਸ ਬਾਬੇ ਨੂੰ ਕਿੰਨਾ ਮਜਬੂਰ ਕੀਤਾ ਹੋਵੇਗਾ, ਜੋ ਇਸ ਨੂੰ ਕੁੰਭ ਦੇ ਮੇਲੇ ਤੋਂ ਛੱਡ ਕੇ ਜਾਣਾ ਪੈ ਗਿਆ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।